ਸਨਮਾਨਯੋਗ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੀ ਕਿਰਪਾ ਦੁਆਰਾ ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਇਤਿਹਾਸ ਆਓ ਸਰਵਣ ਕਰਦੇ ਹਾਂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੁਨੀਆ ਨੂੰ ਤਾਰਦੇ ਜਦ ਮੁਲਤਾਨ ਸ਼ਹਿਰ ਵਿੱਚ ਪਹੁੰਚੇ ਆ, ਜਿੱਥੇ ਸ਼ਮਸ ਨਾਮੀ ਪੀਰ ਤੇ ਬਹੁਤ ਪੀਰਾਂ ਦਾ ਸਮੂਹ ਰਹਿੰਦਾ ਸੀ। ਇਹਨਾਂ ਪੀਰਾਂ ਵਿੱਚੋਂ ਇੱਕ ਪੀਰ ਸੀ ਸ਼ਮਸਤ ਅਵਰੇਜ, ਜਿੱਥੇ ਰਹਿੰਦਾ ਸੀ। ਗੁਰੂ ਨਾਨਕ ਸਾਹਿਬ ਜੀ ਉੱਥੇ ਜਾ ਕੇ ਸੱਜ ਗਏ। ਜਦ ਸਾਰੇ ਪੀਰਾਂ ਨੂੰ ਖਬਰ ਮਿਲੀ ਕਿ ਸਾਰਿਆਂ ਨੇ ਮਿਲ ਕੇ ਮਤਾ ਪਕਾਇਆ, ਕਹਿਣ ਲੱਗੇ ਕੌਣ ਆਇਆ ਹੈ? ਇਹ ਤਾਂ ਭਾਰੀ ਗੁਰੂ ਆ, ਜਿਨ੍ਹਾਂ ਨੇ ਬੇਵੜੇ ਮਹਾਨ ਸਥਾਨ ਜਿੱਤ ਲਿਆ, ਕਾਬੇ ਨੂੰ ਆਪਣੇ ਚਰਨਾਂ ਨਾਲ ਫੇਰ ਦਿੱਤਾ। ਕਿਉਂਕਿ ਖਬਰਾਂ ਇਹਨਾਂ ਨੂੰ ਪਹੁੰਚ ਗਈਆਂ ਸੀ, ਇਹਨਾਂ ਨੇ ਤਾਂ ਕਾਬਾ ਹੀ ਕਮਾ ਦਿੱਤਾ, ਮੱਕਾ ਹੀ ਫੇਰਤਾ। ਕਰਾਮਾਤ ਇਹਨਾਂ ਵਿੱਚ ਵੱਡੀ ਹੈ, ਇਹਨਾਂ ਦੇ ਅੱਗੇ ਅੱਜ ਤੱਕ ਕੋਈ ਟਿਕ ਨਹੀਂ ਸਕਿਆ। ਚਰਚਾ ਵਿੱਚ ਦੀ ਕੋਈ ਬਰਾਬਰ ਨਹੀਂ ਕਰ ਸਕਦਾ। ਵੱਡੇ ਵੱਡੇ ਸਿੱਧ ਅੱਗੇ ਹਾਰ ਚੁੱਕੇ ਨੇ। ਬੇਨਤੀਆਂ ਕਰਦੇ ਆ ਇਹਨਾਂ ਨੂੰ ਮੁਲਤਾਨ ਦੇ ਵਿੱਚੋਂ ਵਿਦਾ ਕਰ ਦਈਏ। ਅਸਾਂ ਵਿਚਾਰ ਕਰ ਦੁੱਧ ਕਟੋਰਾ ਭਰ ਕਰ ਲੈ ਆਏ ਗੁਰੂ ਉਰਾ। ਉਹਨਾਂ ਨੇ ਸਾਧ ਸੰਗਤ ਜੀ ਫਿਰ ਗੱਲ ਵਿਚਾਰੀ ਹੈ ਤੇ ਇੱਕ ਰਮਜ਼ ਦੇ ਵਿੱਚ ਹੈ, ਇੱਕ ਪਹੇਲੀ ਦੇ ਵਿੱਚ ਹੈ, ਇੱਕ ਬੁਝਾਰਤ ਜੀ ਪਾ ਕੇ ਬਾਬਾ ਨਾਨਕ ਜੀ ਨੂੰ ਭੇਜੀ। ਉਹ ਕੀ ਸੀ? ਇੱਕ ਕਟੋਰਾ ਲਿਆ, ਉਹਦੇ ਵਿੱਚ ਦੁੱਧ ਪਾ ਲਿਆ, ਦੁੱਧ ਨੱਕੋ ਨੱਕ ਲੱਥਾ ਲੱਥ ਭਰ ਦਿੱਤਾ ਤੇ ਮਹਾਰਾਜ ਕੋਲ ਲੈ ਕੇ ਦੱਸਣ ਵਾਸਤੇ ਕਿ ਜਿਵੇਂ ਇੱਕ ਕਟੋਰੇ ਵਿੱਚ ਦੁੱਧ ਭਰਿਆ ਹੋਇਆ, ਇੱਕ ਬੂੰਦ ਵੀ ਇਸ ਵਿੱਚ ਨਹੀਂ ਜਮਾ ਸਕਦੀ, ਬਿਲਕੁਲ ਮੁਲਤਾਨ 'ਚ ਪਹਿਲਾਂ ਪੀਰਾਂ ਨਾਲ ਭਰਿਆ ਹੋਇਆ ਹੈ। ਇੱਥੇ ਕੋਈ ਜੱਗ ਨਹੀਂ, ਨਾ ਕੋਈ ਆਮ ਬੰਦਾ ਹੋਵੇਗਾ, ਉਹਨੂੰ ਇਹ ਗੱਲ ਪਤਾ ਹੀ ਨਹੀਂ ਲੱਗੇਗੀ ਕਿ ਇਹ ਇੱਕ ਰਮਜ਼ ਦੀ ਗੱਲ ਕਰ ਰਹੇ ਨੇ। ਪਰ ਬਾਬਾ ਨਾਨਕ ਜੀ ਤਾਂ ਉਹਨਾਂ ਦੇ ਦਿਲਾਂ ਦੀਆਂ ਜਾਣਦੇ ਸਨ ਪੀਰ ਦੀਆਂ। ਕਹਿਣ ਲੱਗੇ ਇੱਥੇ ਆਪ ਜੀ ਦਾ ਟਿਕਾਣਾ ਨਹੀਂ, ਚਲੇ ਜਾਓ। ਨੇੜੇ ਆ ਕੇ ਜਦ ਦੁੱਧ ਦਾ ਭਰਿਆ ਕਟੋਰਾ ਮਹਾਰਾਜ ਅੱਗੇ ਰੱਖਿਆ, ਗੁਰੂ ਜੀ ਨੇ ਸਾਰੀ ਗੱਲ ਸਮਝੀ ਹੈ ਤੇ ਮਹਾਰਾਜ ਨੇ ਜਿਹੋ ਜਿਹਾ ਸਵਾਲ ਪਾਇਆ ਉਹੋ ਜਿਹਾ ਵੀ ਜਵਾਬ ਦਿੱਤਾ ਸੀ। ਕਿਵੇਂ? ਮਹਾਰਾਜ ਨੇ ਇੱਕ ਚਮੇਲੀ ਦਾ ਫੁੱਲ ਲਿਆ, ਜਿਹਦਾ ਬਿਲਕੁਲ ਵੀ ਭਾਰ ਨਹੀਂ ਹੁੰਦਾ, ਛੋਟਾ ਜਿਹਾ ਫੁੱਲ ਹੁੰਦਾ ਜੀ, ਤੁਸੀਂ ਦੇਖਿਆ ਹੀ ਹੋਣਾ, ਤੇ ਉਹਨੂੰ ਦੁੱਧ ਤੇ ਰੱਖ ਦਿੱਤਾ। ਚਮੇਲੀ ਦਾ ਫੁੱਲ ਦੁੱਧ ਤੇ ਤਰ ਪਿਆ, ਚੰਗੀ ਤਰ੍ਹਾਂ ਸਮਾ ਗਿਆ। ਨੱਕੋ ਨੱਕ ਭਰੇ ਕਟੋਰੇ ਦਾ ਦੁੱਧ ਬਾਹਰ ਵੀ ਨਹੀਂ ਡੋਲਿਆ, ਦੁੱਧੋਂ ਪਰ ਸਮਾਇਓ। ਇਸ ਪ੍ਰਕਾਰ ਦ੍ਰਿਸ਼ਟਾਂਤ ਦਿਖਾਇਆ। ਬਾਬਾ ਨਾਨਕ ਜੀ ਨੇ ਦ੍ਰਿਸ਼ਟਾਂਤ ਦਿਖਾਇਆ, ਫੁੱਲ ਕਟੋਰੇ ਵਿੱਚ ਸਮਾ ਗਿਆ। ਗੁਰੂ ਸਾਹਿਬ ਜੀ ਸਮਾਉਣਾ ਚਾਹੁੰਦੇ ਸੀ, ਅਸੀਂ ਭਾਈ ਤੁਹਾਡੇ ਸਿਰ ਦਾ ਕੋਈ ਭਾਰ ਨਹੀਂ ਬਣਨਾ। ਅਸੀਂ ਜਾਣਦੇ ਹਾਂ ਇੱਥੇ ਮੁਲਤਾਨ ਦੇ ਵਿੱਚ ਬਹੁਤ ਪੀਰ ਰਹਿੰਦੇ ਆ, ਪਹਿਲਾਂ ਹੀ ਬਹੁਤ ਪੀਰਾਂ ਦਾ ਗੜ੍ਹ ਪਿਆ ਇਸ ਸ਼ਹਿਰ ਦੇ ਵਿੱਚ, ਪਰ ਅਸੀਂ ਤਾਂ ਇੱਥੇ 4 ਦਿਨ ਆਪਣੇ ਨਾਮ ਦੀ ਖੁਸ਼ਬੂ ਬੰਨ੍ਹਣੀ ਆ, ਚਲੇ ਜਾਵਾਂਗੇ ਫਿਰ ਅਸੀਂ। ਕਿਸੇ ਦੇ ਸਿਰ ਦਾ ਭਾਰ ਜ਼ਿੰਦਗੀ 'ਚ ਬਣਨਾ ਵੀ ਨਹੀਂ ਚਾਹੀਦਾ। ਜਿਵੇਂ ਇਹ ਚਮੇਲੀ ਦਾ ਫੁੱਲ ਕਟੋਰੇ ਵਿੱਚ ਪਾਏ ਹੋਏ ਦੁੱਧ ਦੇ ਉੱਪਰ ਤਰ ਗਿਆ, ਇਸੇ ਤਰ੍ਹਾਂ ਬਿਲਕੁਲ ਅਸੀਂ ਤੁਹਾਡੇ ਸਿਰ ਦਾ ਭਾਰ ਨਹੀਂ ਬਣਾਂਗੇ, ਕਿਉਂਕਿ ਚਮੇਲੀ ਦੇ ਫੁੱਲ ਨੇ ਦੁੱਧ ਦੀ ਇੱਕ ਵੀ ਬੂੰਦ ਬਾਹਰ ਨਹੀਂ ਆਉਣ ਦਿੱਤੀ। ਸਾਡੇ ਆਉਣ ਨਾਲ ਨਾ ਕੋਈ ਫਰਕ ਨਹੀਂ ਪਵੇਗਾ।
ਗੁਰੂ ਸਾਹਿਬ ਜੀ ਨੇ ਇਹ ਦ੍ਰਿਸ਼ਟਾਂਤ ਜਦ ਇਸ ਤਰ੍ਹਾਂ ਦਿਖਾਇਆ, ਬੜੇ ਹੈਰਾਨ ਹੋ ਗਏ ਮੁਲਤਾਨ ਦੇ ਪੀਰ, ਕਿਉਂਕਿ ਦੇਖੋ ਜੀ, ਅੱਜ ਕੱਲ੍ਹ ਵੀ ਲੋਕ ਨਾ ਇੱਕ ਦੂਜੇ ਦੇ ਸਿਰ ਦਾ ਭਾਰੀ ਬਣੀ ਫਿਰਦੇ ਆ। ਸਾਨੂੰ ਜੀਵਨ ਦੁੱਧ ਦਾ ਮੁੱਲ ਵਰਗਾ ਤੀਤ ਕਰਨਾ ਚਾਹੀਦਾ। ਸਾਨੂੰ ਕਿਸੇ ਦੀ ਜ਼ਿੰਦਗੀ ਵਿੱਚ ਉਹਦੇ ਸਿਰ ਦਾ ਭਾਰ ਬਣ ਕੇ ਨਹੀਂ, ਸਗੋਂ ਨਾਮ ਦਾ ਖੁਸ਼ਬੂ ਵੰਡ ਕੇ ਕਿਸੇ ਨੂੰ ਦੁੱਖ ਦੇਣੇ, ਕਿਸੇ ਨੂੰ ਆਪ ਦੁਖੀ ਕਰਦੇ ਤਾਂ ਉਹ ਦੁੱਖ ਮੁੜ ਕੇ ਸਾਡੇ ਕੋਲ ਹੀ ਆਉਂਦਾ ਹੈ। ਇਹ ਸਮਝਣ ਦਾ ਯਤਨ ਕਰੀਏ ਵੀ ਜੇ ਕਿਸੇ ਨੂੰ ਸੁੱਖ ਨਹੀਂ ਦੇ ਸਕਦੇ, ਘੱਟੋ ਘੱਟ ਇੰਨਾ ਕਰ ਲਈਏ ਵੀ ਦੁਖੀ ਨਾ ਕਰੀਏ। ਜੇ ਕਿਸੇ ਨੂੰ ਖੁਸ਼ ਨਹੀਂ ਕਰ ਸਕਦੇ, ਘੱਟੋ ਘੱਟ ਨਾਰਾਜ਼ ਨਾ ਕਰੀਏ। ਇੰਨਾ ਕੁ ਤਾਂ ਕਰ ਸਕਦੇ ਹਾਂ ਅਸੀਂ। ਤਾਂ ਗੁਰੂ ਸਾਹਿਬ ਨੇ ਉੱਥੇ ਜਦ ਦ੍ਰਿਸ਼ਟਾਂਤ ਦਿਖਾ ਦਿੱਤਾ, ਜਾਣਿਆ ਵੀ ਜੈਸਾ ਸਤਿਗੁਰ ਸੁਨੀਦਾ ਤੈਸੋ ਹੀ ਮੈਂ ਢੀਠ। ਵੀ ਜਿਵੇਂ ਗੁਰੂ ਪਾਤਸ਼ਾਹ ਜੀ ਬਾਰੇ ਸੁਣਿਆ ਸੀ, ਅਸੀਂ ਸੁਣਦੇ ਹੁੰਦੇ ਸੀ ਵੀ ਕਾਬਾ ਫੇਰ ਦਿੱਤਾ, ਮੁਲਤਾਨ ਆਏ, ਅੱਜ ਤੇ ਉਹ ਦਰਸ਼ਨ ਕੀਤੇ, ਬਿਲਕੁਲ ਵੀ ਫਰਕ ਨਹੀਂ ਹੈਗਾ। ਇਹਨਾਂ ਦੀਆਂ ਸਾਖੀਆਂ ਸੁਣਦੇ ਰਹੇ ਹਾਂ, ਇਹਨਾਂ ਤੋਂ ਮਨ ਨੂੰ ਕਿਵੇਂ ਟਿਕਾਈਏ? ਇਹ ਪੁਸ਼ੀ ਹੈ, ਵਿਧੀ ਹੈ, ਕਿਉਂਕਿ ਮਨ ਦੀ ਇੱਕ ਆਦਤ ਹੈ ਬੀਤੇ ਸਮੇਂ ਵਿੱਚ ਚਲੇ ਜਾਣਾ। ਆਪਾਂ ਬੈਠੇ ਹਾਂ ਨਾ, ਜਿਵੇਂ ਦੀਵਾਨ ਦੇ ਵਿੱਚ ਸੁਣ ਰਹੇ ਹਾਂ katha vichar, ਕਈ ਵਾਰ ਕੀ ਹੁੰਦਾ ਕਿ ਮਨ ਜਿਹੜਾ ਬੀਤੇ ਸਮੇਂ ਦੇ ਵਿੱਚ ਚਲਾ ਜਾਂਦਾ, ਸਾਡੇ ਨਾਲ ਕੁਝ ਹੋਇਆ ਸੀ ਜਾਂ ਆਉਣ ਵਾਲੇ ਸਮੇਂ ਦੀ ਚਿੰਤਾ ਵਿੱਚ ਚਲਿਆ ਜਾਂਦਾ। ਪੀਰਾਂ ਨੇ ਜਦ ਆਖਿਆ, ਵੱਡੀ ਅਜ਼ਮਤ ਵਾਲਿਆ ਸ਼ਮਸ ਤਬਰੇਜ਼ ਮਹਾਰਾਜ ਕੋਲ ਆਇਆ, ਕਹਿੰਦਾ ਮਹਾਰਾਜ ਜੀ ਮੈਂ ਬਹੁਤ ਕਠਿਨ ਸਖਤ ਕੀਤੇ ਹੋ, ਇਹ ਕਰਕੇ ਮੇਰਾ ਸਰੀਰ ਸੁੱਕ ਗਿਆ, ਲੰਮੇ ਸਮੇਂ ਤੋਂ ਯਤਨ ਕੀਤਾ, ਇੱਕ ਨਾ ਮੰਨੇ ਹੋਵਤ ਅਥਰ, ਮੇਰਾ ਮਨ ਨਹੀਂ ਟਿਕਦਾ, ਮਨ ਨਹੀਂ ਖੜਦਾ। ਦੀਵੇ ਦੀ ਲਾਟ ਹੁੰਦੀ ਹੈ ਨਾ, ਜਿਵੇਂ ਦੀਵੇ ਦੀ ਲਾਟ ਧਿਆਨ ਨਾਲ ਦੇਖਿਓ ਚੰਚਲ ਰਹਿੰਦੀ ਆ ਮਹਾਰਾਜ ਜੀ, ਭਾਰਾ ਡੋਲਦਾ, ਪਿੱਪਲ ਦੇ ਪੱਤੇ ਲੜਦੇ ਰਹਿੰਦੇ, ਇਹੋ ਜਿਹਾ ਹੀ ਮੇਰਾ ਮਨ ਹੈ। ਮਹਾਰਾਜ ਨੇ ਬਚਨ ਕੀਤੇ, ਭਾਈ ਮਨ ਦੀ ਵਾਸਨਾ ਸੱਪ ਦੇ ਮਾਰ ਵਾਂਗ ਨਹੀਂ ਮਾਰੀ ਜਾ ਸਕਦੀ। ਕਈ ਲੋਕ ਸੱਪ ਨੂੰ ਮਾਰਨਾ ਹੋਵੇ ਉਹਦੇ ਪੂਛ ਤੇ ਡੰਡਾ ਮਾਰ ਦਿੰਦੇ, ਸੱਪ ਓਨਾ ਸਮਾਂ ਨਹੀਂ ਮਰਦਾ ਜਿੰਨਾ ਸਮਾਂ ਉਹਦੇ ਸਿਰ ਤੇ ਡੰਡਾ ਨਾ ਵੱਜੇ। ਸਿਰੀ ਤੇ ਫੇਣੀ ਤੇ ਉਹਨੂੰ ਇਹ ਮਹਾਰਾਜ ਕਹੇ, ਭਾਈ ਕੇਵਲ ਮੰਤਰਾਂ ਨਾਲ ਵੀ ਵੱਸ ਨਹੀਂ ਹੋਣਾ, ਇਹਦਾ ਕੋਈ ਉਪਾਅ ਜਿਹੜਾ ਹੈ ਤੁਸੀਂ ਕਰ ਰਹੇ ਹੋ ਯੰਤਰਾਂ ਮੰਤਰਾਂ ਦੇ ਨਾਲ, ਇਹਦਾ ਨਹੀਂ ਹੋਣਾ, ਇਹਦਾ ਕੋਈ ਹੋਰ ਉਪਾਅ ਹੈ। ਤਪ ਕਰਨ ਦੇ ਨਾਲ ਵੱਸ ਨਹੀਂ ਆਉਂਦਾ, ਚੰਚਲ ਮਨ ਆ, ਸਾਰੇ ਪਾਸੇ ਭੱਜਦਾ, ਜਿਵੇਂ ਜਿਵੇਂ ਉਹਨੂੰ ਮਿਲਦੀ ਹੈ ਉੱਥੋਂ ਜੋ ਚੀਜ਼ ਉਧਰ ਨੂੰ ਚਲਾ ਜਾਂਦਾ ਹੈ ਸਾਡਾ ਮਨ। ਤਾਂ ਤੁਸੀਂ ਇੱਧਰ ਤਪ ਕਰੀ ਜਾਂਦੇ ਹੋ ਤੇ ਮਨ ਵਡਿਆਈ ਵਿੱਚ ਆ ਜਾਂਦਾ। ਬੰਦੇ ਵਿੱਚ ਵੀ ਮੈਂ ਤੇ ਤਪ ਕੀਤੇ, ਹਉਮੈ ਤਾਂ ਆ ਜਾਂਦੀ ਹੈ ਨਾ। ਇਹ ਸੂਖਮ ਹਉਮੈ ਕੀ ਆ? ਮੈਂ ਨਿਤਨੇਮੀ ਆ, ਮੈਂ ਗੁਰਦੁਆਰਾ ਸਾਹਿਬ ਜਾਂਦਾ, ਮੈਂ ਸੇਵਾ ਵੀ ਕਰਦਾ, ਇਹ ਹਉਮੈ, ਇਹ ਇੱਕ ਸੂਖਮ ਹਉਮੈ ਹੀ ਆ, ਇਹ ਨਹੀਂ ਟਿਕਣੀ ਚਾਹੀਦੀ ਸਿੱਖਾਂ ਅੰਦਰ। ਤਾਂ ਪਰ ਕਈਆਂ ਦੇ ਅੰਦਰ ਆ ਜਾਂਦੀ ਹੈ, ਪ੍ਰਬਲ ਭਾਰੀ ਪੈ ਜਾਂਦੀ ਹੈ। ਸੰਗਤ ਜੀ, ਮੇਰੇ ਵਰਗਾ ਕੋਈ ਪਰਮਾਤਮਾ ਨਹੀਂ ਹੈਗਾ, ਮੇਰੇ ਵਰਗਾ ਕੋਈ ਸੰਤ ਨਹੀਂ ਹੈਗਾ। ਨਾਮ ਦੇ ਅੱਗੇ ਆਪਣੇ ਆਪ ਹੀ ਸੰਤ ਨਾਂ ਲੈਂਦੇ ਆ। ਇਹ ਚੀਜ਼ਾਂ ਜਿਹੜੀਆਂ ਹਨ ਇਹ ਸੂਖਮ ਹਉਮੈ ਹੀ ਆ।
ਤਾਂ ਸਤਿਗੁਰੂ ਮਹਾਰਾਜ ਨੇ ਕਿਹਾ, ਭਾਈ ਮਨ ਨੂੰ ਜੇ ਤੁਸੀਂ ਆਪਣਾ ਮਨ ਟਿਕਾਣਾ ਹੈ, ਸ਼ਬਦ ਦੇ ਨਾਲ ਇਹਨੂੰ ਜੋੜਨਾ ਪਵੇਗਾ। ਸ਼ਮਸ ਤਬਰੇਜ਼ ਕਹਿੰਦਾ, ਮਹਾਰਾਜ ਬੁੱਝੇ ਸ਼ਮਸ ਸ਼ਬਦ ਕੋ ਕੌਣ, ਸੁਣ ਬੋਲੇ ਗੁਰੂ ਕਰਨਾ ਪਾ। ਗੁਰੂ ਜੀ ਸ਼ਬਦ ਕੀ ਹੁੰਦਾ? ਕਿਉਂਕਿ ਉਹਨਾਂ ਵਿਚਾਰਿਆਂ ਨੇ ਤਪ ਤਾਂ ਬੜੇ ਕੀਤੇ ਸੀ, ਪਰ ਸ਼ਬਦ ਗੁਰੂ ਬਾਰੇ ਪਤਾ ਨਹੀਂ ਸੀ। ਮਹਾਰਾਜ ਕਹਿਣ ਲੱਗੇ, ਪਹਿਲਾਂ ਤਾਂ ਜਾਣੋ ਜੀ, ਇਹ ਦੁਨੀਆ ਝੂਠੀ ਆ। ਇਹ ਹਰਨ ਦੀ ਤ੍ਰਿਸ਼ਨਾ ਦੇ ਵਾਂਗ ਮ੍ਰਿਗ ਤ੍ਰਿਸ਼ਨਾ ਹੈ। ਹਰਨ ਜਦ ਉਹਨੂੰ ਪਿਆਸ ਲੱਗੀ ਹੁੰਦੀ ਹੈ ਨਾ, ਮਾਰੂਥਲ ਵਿੱਚ ਭੱਜਦਾ, ਇੰਨਾ ਭੱਜਦਾ, ਬਹੁਤ ਜ਼ਿਆਦਾ ਭੱਜਦਾ, ਇਹਨੂੰ ਇਉਂ ਭੱਜਦਾ। ਕਹਿੰਦੇ ਕਿਉਂ ਭੱਜਦਾ? ਉਹਨੂੰ ਲੱਗਦਾ ਵੀ ਸਾਹਮਣੇ ਪਾਣੀ ਆ, ਜਿਹੜਾ ਧੁੱਪ ਦੇ ਨਾਲ ਉਹਨੂੰ ਲੇਖਾ ਪੈਂਦਾ, ਨੇੜੇ ਜਾਂਦਾ ਤੇ ਉਹ ਫਿਰ ਪਾਣੀ ਨਹੀਂ ਹੁੰਦਾ, ਉਹ ਰੇਤ ਹੀ ਹੁੰਦੀ ਆ। ਤੇ ਅੱਗੇ ਵੱਧਦਾ, ਫਿਰ ਲੇਖਾ ਪੈਂਦਾ, ਉਹਨੂੰ ਲੱਗਦਾ ਮੈਨੂੰ ਕੁਛ ਲੱਭ ਜਾਵੇਗਾ, ਲੱਭਦਾ ਲੱਭਦਾ ਪਿਆਸਾ ਮਰ ਜਾਂਦਾ ਹੈ। ਇਹ ਬੰਦੇ ਦਾ ਹਾਲਤ ਵੀ ਇਹੋ ਜਿਹੀ ਆ। ਗੁਰੂ ਸਾਹਿਬ ਜੀ ਕਹਿਣ ਲੱਗੇ, ਭਾਈ ਸ਼ਮਸ ਤਬਰੇਜ਼, ਇਹ ਦੁਨੀਆ ਸੇਹਰ ਮੇਲਾ, 4 ਦਿਨਾਂ ਦਾ ਮੇਲਾ ਹੈ। ਇਹ ਮਦਾਰੀ ਦੀ ਡੁਗਡੁਗੀ ਆ। ਇਹ ਪਾਣੀ ਦੇ ਉੱਪਰ ਜਿਵੇਂ ਬੁਲਬੁਲੇ ਬਣਦੇ, ਨਦੀ ਦੇ ਵਿੱਚ ਉੱਪਰ ਤਰੰਗਾਂ ਬਣਦੀਆਂ ਜਾਂਦੀਆਂ ਨੇ, ਇਹ ਝੂਠਾ ਸੰਸਾਰ ਹੈ। ਬਹੁਤਾ ਮੋਹ ਨਾ ਪਾਈਏ। ਖਰਗੋਸ਼ ਦੇ ਸਿੰਗਾਂ ਰੂਪੀ ਨੱਕ ਨੂੰ ਲੈ ਕੇ ਵੈਰੀ ਨੂੰ ਜਿੱਤਣ ਦੀ ਇੱਛਾ ਕੌਣ ਕਰ ਸਕਦਾ? ਕਿਸੇ ਨੂੰ ਨਾ ਵਹਿਮ ਪੈ ਗਿਆ ਸੀ, ਖਰਗੋਸ਼ ਦੇ ਜਿਹੜੇ ਸਿੰਗ ਆ ਉਹਨਾਂ ਨਾਲ ਮੈਂ ਵੈਰੀ ਦਾ ਮੁਕਾਬਲਾ ਕਰ ਲੂੰਗਾ। ਖਰਗੋਸ਼ ਦੇ ਸਿੰਗ ਤਾਂ ਹੁੰਦੇ ਹੀ ਨਹੀਂ। ਉਹੋ ਜਿਹੇ ਬੰਦੇ ਨੂੰ ਬੜੀ ਤਰ੍ਹਾਂ ਦੇ ਵਹਿਮ ਜਾਂਦੇ ਆ, ਵਹਿਮ ਹੋ ਜਾਂਦੇ ਆ। ਕਈ ਵਾਰੀ ਰਸਤੇ ਤੁਰੇ ਜਾਂਦੇ ਹੋਈਏ, ਬਾਬਾ ਨਾਨਕ ਜੀ ਕਹੇ, ਸ਼ਮਸ ਤਬਰੇਜ਼ ਪੀਰ ਜੀ ਬੜੇ ਪਿਆਰ ਨਾਲ ਸਮਝਾਇਆ, ਰੱਸੀ ਪਈ ਹੁੰਦੀ, ਲੱਗੂ ਸੱਪ ਆ, ਬੰਦਾ ਡਰ ਜਾਂਦਾ, ਹੁੰਦੀ ਰੱਸੀ ਆ, ਸਮਝ ਲੈ ਸੱਪ, ਇਹ ਡਰੀ ਜਾਂਦਾ। ਸੁਪਨੇ ਆਉਂਦੇ, ਸੁਪਨੇ 'ਚ ਰਾਜਾ ਬਣ ਜਾਂਦਾ, ਖੁਸ਼ ਹੋ ਜਾਂਦਾ। ਬੁਰਾ ਸੁਪਨਾ ਡਰ ਜਾਂਦਾ, ਸਭ ਝੂਠ ਹੁੰਦਾ, ਪਰ ਬੰਦਾ ਉਹਨੂੰ ਸੱਚ ਮੰਨ ਕੇ ਰੋਂਦਾ ਵੀ ਆ, ਹੱਸਦਾ ਵੀ ਹੈ। ਅਸਲ ਦੇ ਵਿੱਚ ਜਦ ਸੁਰਤ ਸ਼ਬਦ ਨਾਲ ਜੁੜ ਜਾਵੇ, ਫਿਰ ਕੀ ਨਿੰਦਿਆ ਕਿ ਸਾਡੀ ਸੋਭਾ, ਭਗਤ ਨੂੰ ਨਾਲ ਕੋਈ ਫਰਕ ਨਹੀਂ ਪੈਂਦਾ। ਅਸਲ ਦੇ ਵਿੱਚ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਆਸੇ-ਪਾਸੇ, ਇਹ ਜੱਗ ਰਚਨਾ ਸਭ ਝੂਠ ਹੈ। ਜਾਨੀ ਲਿਓ ਰੇ ਮੀਤ। ਮਹਾਰਾਜ ਕਹੇ, ਭਾਈ ਇਹ ਦੁਨੀਆ ਦੀ ਜਿਹੜੀ ਰੀਤ ਨੂੰ ਝੂਠੀ ਹੀ ਸਮਝੋ, ਪਰ ਬੰਦਾ ਇਹਨੂੰ ਸੱਚ ਕਰਕੇ ਮੰਨੀ ਫਿਰਦਾ। ਮਨ ਰਿਪ ਜੀਤੇ ਸਭ ਰਿਪ ਜੀਤੇ, ਮਨ ਰਿਪ ਜੀਤਨ ਕੀ ਇਹ ਰੀਤ, ਪਾਵਨ ਸੁਖ ਜੋ ਕਰੇ ਮਤਰ ਚੀਤ। ਮਨ ਨੂੰ ਵੈਰੀ ਸਮਝ, ਇਹਨੂੰ ਜਿੱਤਣ ਹੀ ਇੱਕ ਰੀਤ ਮਰਿਆਦਾ, ਤਰੀਕਾ, ਰਸਤਾ, ਉਹ ਕੀ ਹੈ? ਸ਼ਬਦ ਦੇ ਨਾਲ ਇਹਨੂੰ ਜੋੜ, ਚਿੱਤ ਲਾ ਕੇ ਨਾ ਸ਼ਬਦ ਨਾਲ ਜੋੜਨਾ ਕਰ, ਇੱਕ ਮਨ ਇੱਕ ਚਿੱਤ ਹੋ ਕੇ। ਉੱਥੇ ਪੀਰ ਇੱਕ ਬਹਾਵਲ ਹੱਕ ਬੈਠਾ ਸੀ। ਮਹਾਰਾਜ ਦੇ ਇਹ ਬਚਨ ਸੁਣੇ, ਕਹਿਣ ਲੱਗੇ, ਸੱਚੇ ਪਾਤਸ਼ਾਹ ਆਪ ਬਹੁਤ ਕਿਰਪਾ ਕੀਤੀ ਸਾਡੇ ਤੇ। ਪਹਿਲਾਂ ਤਾਂ ਸਾਨੂੰ ਲੱਗਿਆ ਆਪ ਜੀ ਕਿਉਂ ਆਏ ਹੋ, ਸੱਚ ਕਿਉਂ ਆਏ ਮੁਲਤਾਨ ਵਿੱਚ, ਸਾਡੀ ਸੋਭਾ ਘਟ ਜੂ। ਮਹਾਰਾਜ ਜੀ ਨੂੰ ਸਾਨੂੰ ਵੀ ਉਪਦੇਸ਼ ਦੇ ਦਿਓ।
ਪੀਰ ਬਹਾਵਲ ਹੱਕ ਵੀ ਕਹਿਣ ਲੱਗਾ, ਮਹਾਰਾਜ ਕਹਿਣ ਲੱਗੇ, ਭਾਈ ਤੁਸੀਂ ਆਪਣੇ ਜਿਹੜੇ ਵਿਚਾਰ, ਜਿਹੜੇ ਫੁਰਨੇ ਆ, ਇਸ ਨੂੰ ਰੋਕ ਨਹੀਂ ਰੋਕਦੇ, ਇਸ ਤਰ੍ਹਾਂ ਨਹੀਂ ਹੁੰਦਾ। ਪਹਿਲਾਂ ਤਾਂ ਮਨ ਬਸ ਆਵੇ ਨਾਨਕਾ, ਜੇ ਪੂਰਨ ਕਿਰਪਾ ਹੋਏ, ਜੇ ਪੂਰੇ ਗੁਰ ਦੀ ਰਹਿਮਤ ਹੋਵੇਗੀ ਫਿਰ ਮਨ ਵਸ ਚ ਆਉਣਾ। ਗੁਰੂ ਨਾਨਕ ਸਾਹਿਬ ਨੇ ਫਿਰ ਆਖਿਆ, ਮਾਇਆ ਨੂੰ ਕੱਚ ਨਾ ਸਮਝੋ, ਕੁਛ ਨਾ ਸਮਝੋ, ਜਿਹੜੀਆਂ ਚੀਜ਼ਾਂ ਮਾਇਆ ਨਾਲ ਖਰੀਦੀਆਂ ਉਹ ਵੀ ਕੱਚ ਸਮਝੋ। ਕੱਚ ਰਾਜਾ ਕੱਚ ਪ੍ਰਜਾ ਕੱਚ ਸਭ ਸੰਸਾਰ। ਪਰ ਫਿਰ ਮਹਾਰਾਜ ਕਹੇ, ਭਾਈ ਇੱਕ ਗੱਲ ਇਹ ਵੀ ਆ, ਮਾਇਆ ਤੋਂ ਬਿਨਾਂ ਦੁਨੀਆ ਦੇ ਕਾਰੋਬਾਰ ਵੀ ਨਹੀਂ ਹੁੰਦੇ। ਉਹਨਾਂ ਦਾ ਗੱਲ ਸੁਣ ਕੇ ਮਹਾਰਾਜ ਨੇ ਜਵਾਬ ਦਿੱਤਾ, ਨਿਸ਼ਚਿਤ ਰੂਪ ਵਿੱਚ ਮਾਇਆ ਨੂੰ ਝੂਠੀ ਜਾਣੋ, ਦੁਨੀਆ ਦੇ ਜਿਹੜੇ ਕਾਰਜ ਉਹ ਵੀ ਝੂਠੇ ਜਾਣੋ, ਇਹ ਸੱਚ ਜਾਣੋ ਜਿਵੇਂ ਰੱਸੀ ਵਿੱਚ ਸੱਪ ਭਰਮ ਹੁੰਦਾ। ਫਿਰ ਗੁਰੂ ਸਾਹਿਬ ਜੀ ਕਹੇ, ਜੈਸਾ ਸੁਪਨਾ ਰੈਣ ਕਾ ਤੈਸਾ ਇਹ ਸੰਸਾਰ। ਪੀਰ ਜੀ ਬਹਾਵਲ ਹੱਕ ਜੀ, ਦੇਖੋ ਸੁਪਨੇ ਆਉਂਦੇ, ਸੁਪਨੇ 'ਚ ਨਾ ਕਈ ਵਾਰੀ ਇੱਦਾਂ ਸੁਪਨਾ ਵੀ ਆ ਜਾਂਦਾ, ਆਪਾਂ ਨਦੀ ਪਾਰ ਕਰਨੀ, ਕਸ਼ਤੀ ਵੀ ਖੜ੍ਹੀ ਹੈ, ਟਕਾ ਵੀ ਆਪਾਂ ਦਿੰਦੇ ਹਾਂ, ਟਕਾ ਦੇ ਕੇ ਪਾਰ ਲੰਘ ਜਾਂਦੇ ਹਾਂ। ਇਹ ਇੱਕ ਭਰਮ ਆ। ਸੁਪਨਾ ਵੀ ਭਰਮ, ਟਕਾ ਵੀ ਭਰਮ, ਨਦੀ ਪਾਰ ਕਰਨ ਵਾਲਾ ਵੀ ਭਰਮ, ਪੈਸਾ ਵੀ ਭਰਮ ਆ। ਨਾ ਪਰਮੇਸ਼ਰ ਸਾਚਾ ਨਾਮ, ਰਹਿਓ ਸਾਧੂ ਰਹਿਓ ਗੁਰੂ ਗੋਬਿੰਦ। ਪਰ ਮਨ ਜਿਹੜਾ ਝੂਠੀਆਂ ਚੀਜ਼ਾਂ ਨੂੰ ਸੱਚੀ ਮੰਨਦਾ, ਸੱਚੀਆਂ ਚੀਜ਼ਾਂ ਨੂੰ ਝੂਠ ਮੰਨਦਾ, ਮਿੱਠੀਆਂ ਚੀਜ਼ਾਂ ਨੂੰ ਕੌੜੀ ਦੱਸਦਾ, ਕੌੜੀਆਂ ਚੀਜ਼ਾਂ ਨੂੰ ਮਿੱਠੀਆਂ ਦੱਸਦਾ। ਇਹਨੂੰ ਆਦਤ ਪਈ ਹੋਈ ਹੈ ਜਨਮਾਂ ਜਨਮਾਂ ਦੀ। ਇਹ ਅੱਜ ਦਾ ਨਹੀਂ, ਪਛੜੇ ਬਹੁਤ ਜਨਮ ਬਿਸਤਰੇ ਤੋਂ ਮਾਧੋ। ਇਹ ਬਹੁਤ ਜਨਮਾਂ ਦੇ ਵਿਛੜੇ, ਰੱਬ ਨਾਲੋਂ ਵਿਛੜੇ ਕਾਹਦਾ ਕਰਕੇ ਆ, ਕਿਸ ਕਰਕੇ ਆ? ਰੱਬ ਤਾਂ ਸਾਡੇ ਅੰਦਰ ਆ, ਅਸੀਂ ਯਾਦ ਕਰਕੇ ਸੁਰਤ ਕਰਕੇ ਉਹਨੂੰ ਚੇਤੇ ਨਹੀਂ ਕਰਦੇ। ਪਰਮਾਤਮਾ ਭਾਵੇਂ ਸਾਡੇ ਸਾਹਾਂ 'ਚ ਸਾਹ ਲੈ ਰਿਹਾ, ਸਾਡੇ 'ਚ ਤਾਂ ਆਪਾਂ ਸੋ ਜਾਂਦੇ ਹਾਂ, ਦਿਲ ਨਹੀਂ ਧੜਕਾਉਂਦੇ, ਦਿਲ ਧੜਕ ਰਿਹਾ, ਨਸਾਂ 'ਚ ਖੂਨ ਚੱਲ ਰਿਹਾ, ਅਸੀਂ ਸੁਰਤ ਕਰਕੇ ਵਿਛੜੇ ਹਾਂ। ਜੇ ਸ਼ਬਦ ਨਾਲ ਸੁਰਤ ਜੁੜ ਜਾਵੇਗੀ, ਅਕਾਲ ਪੁਰਖ ਦੀ ਰਹਿਮਤ ਹੋ ਜਾਵੇਗੀ। ਫਿਰ ਉਦੋਂ ਜਿਹੜਾ ਇੱਕ ਪੀਰ ਸਵਾਲ ਕਰਦਾ, ਨਾਲ ਹੀ ਦੂਜਾ ਪੀਰ ਵੀ ਪੁੱਛਦਾ, ਕਿਉਂਕਿ ਇਹ ਇਸ ਤਰ੍ਹਾਂ ਹੁੰਦਾ ਜੀ, ਮਹਾਰਾਜ ਆਏ ਹੋਏ ਆ, ਆਪਾਂ ਲਾਹਾ ਲੈ ਲਈਏ। ਬਾਬਾ ਨਾਨਕ ਜੀ ਆਏ ਹੋਏ ਆ, ਨਾਲ ਉਹਨਾਂ ਦੇ ਅਨੰਨ ਪਿਆਰੇ ਸਾਥੀ ਭਾਈ ਮਰਦਾਨਾ ਜੀ ਵੀ ਆਏ ਹੋਏ ਆ, ਆਪਾਂ ਲਾਹਾ ਲੈ ਲਈਏ। ਰੁਕਨਦੀਨ ਪੀਰ ਅੱਗੇ ਆਇਆ, ਕਹਿੰਦਾ ਮਹਾਰਾਜ ਸੰਤਾਂ ਦੇ ਲੱਛਣ ਦੱਸੋ। ਰੁਕਨਦੀਨ ਪੁੰਨ ਬੇਨ ਅਲਾਏ, ਸੰਤ ਜੋ ਲੱਛਣ ਦੇਹ ਬਤਾਏ। ਮਹਾਰਾਜ ਕਹਿਣ ਲੱਗੇ, ਪੀਰ ਜੀ ਉਹਨਾਂ ਦੀ ਅਵਸਥਾ ਧੰਨ ਸਹੀ ਨਾਨਕਾ, ਪੂਰਨ ਸਹੀ ਸੰਤ, ਨਾ ਸਾਸ ਗਿਰਾਸ ਨਾ ਵਿਸਰੇ ਹਰਨਾਮਾ ਮਨ ਮੰਤ। ਤਾਂ ਇਹ ਬਹਾਨੇ ਸੀਗੇ ਸਾਰੇ, ਸਾਨੂੰ ਸੌਖਾ ਉਪਦੇਸ਼ ਮਿਲ ਜਾਵੇਗਾ। ਮਹਾਰਾਜ ਕਹੇ, ਕੰਨ ਦੇ ਕੇ ਸੁਣੋ, ਸੰਤਾਂ ਦੀ ਸੋਬਤ ਬਹੁਤ ਵੱਡੀ ਸ਼ੋਭਾ ਹੁੰਦੀ ਹੈ। ਸੰਤਾਂ ਦੇ ਗੁਣ ਜਿਹੜੇ ਹੁੰਦੇ ਬਹੁਤ ਜ਼ਿਆਦਾ ਉੱਚੇ ਸੁੱਚੇ ਹੁੰਦੇ ਆ। ਸਾਧੂ ਦਾ ਬੋਲਿਆ ਬਚਨ ਕਦੇ ਰੱਬਾਂ ਵੱਲ ਨਹੀਂ ਜਾਂਦਾ, ਹਰ ਵੇਲੇ ਉਹਨਾਂ ਦੀ ਰਸਨਾ ਤੇ ਵਾਹਿਗੁਰੂ ਸਤਨਾਮ ਦਾ ਜਾਪ ਹੁੰਦਾ ਹੈ।
ਉਹਨਾਂ ਦੀ ਸ਼੍ਰੇਸ਼ਟ ਬੁੱਧੀ ਹੁੰਦੀ ਹੈ। ਦੂਜੀ ਜਿਹੜੀ ਬੇਗਾਨੀ ਔਰਤ ਹੋਵੇ, ਉਹ ਕਦੇ ਉਹਦੇ ਵੱਲ ਵਾਸ਼ਨਾ ਭਰੀ ਨਿਗਾਹ ਨਾਲ ਨਹੀਂ ਤੱਕਦੇ। ਸਾਧੂ ਤਾਂ ਸਭ ਤੋਂ ਵੱਡੀ ਪੁੰਨ ਕਾਮ ਉੱਤੇ ਵਸ ਹੋ। ਦੇਖੋ, ਕਿਉਂਕਿ ਵਾਸ਼ਨਾ ਜਿਹੜੀ ਦੁਨਿਆਵੀ ਬੰਦਿਆਂ ਨੂੰ ਤਾਂ ਭਟਕਾਈ ਫਿਰਦੀ ਆ, ਪਰ ਸਾਧੂ ਲਈ ਮਾਸ ਦਾ ਲੋਬੜਾ ਹੈ, ਕੋਈ ਹੋਰ ਕੁਝ ਵੀ ਨਹੀਂ। ਜਿਵੇਂ ਕੋਈ ਸਾਧੂ ਬੈਠਾ ਸੀ, ਬੰਦਗੀ ਕਰ ਰਿਹਾ ਸੀ ਕਿਤੇ, ਉਸ ਵਕਤ ਕੋਈ ਅਬਲਾ ਔਰਤ ਸੀ, ਉਹਦੇ ਪਿੱਛੇ ਲੁਟੇਰੇ ਪਏ ਹੋਏ ਸੀ, ਡਾਕੂ ਪਏ ਹੋਏ ਸੀ। ਆਏ ਪੁੱਛਣ ਲੱਗੇ, ਮਹਾਤਮਾ ਜੀ, ਇੱਥੇ ਕੋਈ ਔਰਤ ਤਾਂ ਨਹੀਂ ਲੰਘੀ ਦੇਖੀ ਤੁਸੀਂ? ਇਹ ਕਹਿਣ ਲੱਗੇ, ਮੈਨੂੰ ਇੰਨਾ ਨਹੀਂ ਪਤਾ, ਹਾਂ ਇੱਕ ਮਾਸ ਦਾ ਲੋਥੜਾ ਲੰਘਿਆ ਜਾ ਰਿਹਾ ਸੀ, ਮੈਨੂੰ ਨਹੀਂ ਪਤਾ ਵੀ ਉਹ ਔਰਤ ਸੀ ਜਾਂ ਮਰਦ ਸੀ। ਜਦ ਅਸੀਂ ਕਿਸੇ ਔਰਤ ਵੱਲ ਵੇਖਦੇ ਹਾਂ, ਵਾਸ਼ਨਾ ਭਰੀ ਨਿਗਾਹ ਨਾਲ ਵੇਖਦੇ ਹਾਂ, ਸਾਡੀ ਤੱਕਣੀ ਦੇ ਵਿੱਚ ਸਰਬੱਤ ਦਾ ਭਲਾ ਨਹੀਂ ਹੁੰਦਾ। ਬਸ ਤੁਸੀਂ ਇਹ ਸਮਝ ਲਓ, ਭਲਾ ਨਹੀਂ ਹੁੰਦਾ। ਉਹ ਮਾਂ ਵਾਲੀ ਬਿਰਤੀ ਜਾਂ ਭੈਣ ਵਾਲੀ ਬਿਰਤੀ, ਦਿਮਾਗ ਨਹੀਂ ਹੁੰਦਾ। ਕੁਝ ਹੋਰ ਗਲਤ ਫੁਰਨੇ ਸਾਧ ਸੰਗਤ ਜੀ ਚੱਲ ਰਹੇ ਆ। ਬਾਬਾ ਨਾਨਕ ਜੀ ਨੇ ਆਖਿਆ, ਪੀਰ ਜੀ, ਸੰਤ ਉਹ ਦਰਵੇਸ਼ ਉਹ ਜਿਹੜਾ ਆਪਣੇ ਦਿਲ ਦੀ ਚੌਕੀਦਾਰੀ ਕਰਦਾ, ਦੂਜੀ ਇਸਤਰੀ ਨੂੰ ਵੇਖਣ ਤੋਂ ਅੱਖਾਂ ਨੂੰ ਰੋਕ ਲੈਂਦਾ। ਉਹਦਾ ਮਤਲਬ ਨਹੀਂ ਅੱਖਾਂ ਬੰਦ ਕਰ ਲੈਂਦਾ, ਉਹਦਾ ਮਤਲਬ ਇਹ ਸੀ ਉਹ ਮਾੜੀ ਨਿਗਾਹ ਨਾਲ ਨਹੀਂ ਕਿਸੇ ਨੂੰ ਤੱਕਦਾ। ਇਹ ਦੁਨੀਆ ਵਿੱਚੋਂ ਜਿੰਨੇ ਖੋਟੇ ਬੰਦੇ ਆ, ਖੋਟੇ ਕਰਮ ਕਰਦੇ, ਉਹਨਾਂ ਦਾ ਸੰਗ ਨਹੀਂ ਕਰਦਾ। ਫਿਰ ਦਿਨੇ ਵੀ ਰਾਤ ਨੂੰ ਪਰਮੇਸ਼ਵਰ ਦੀ ਸਿਫਤ ਜਿਹੜੀ ਗਾਉਂਦਾ ਰਹਿੰਦਾ, ਨਾਮ ਨਾਲ ਜੁੜ ਕੇ ਸਾਰੀ ਉਮਰ ਬਤੀਤ ਕਰਦਾ। ਇਹ ਕਹਿ ਕੇ ਮਹਾਰਾਜ ਨੇ ਆਖਿਆ, ਖੁਸ਼ੀ ਗਮੀ, ਆਦਰ ਨਿਰਾਦਰ, ਦੁੱਖ ਸੁੱਖ ਵਿੱਚ ਇਹੋ ਜਿਹਾ ਰਹਿੰਦਾ ਹੈ ਜਿਵੇਂ ਭਾਈ ਭਿਖਾਰੀ ਜੀ ਹੋਏ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਿੱਖ ਨੂੰ ਭੇਜਿਆ ਸੀ ਭਾਈ ਭਿਖਾਰੀ ਜੀ ਦੇ ਘਰ ਵਿੱਚ। ਜਦ ਖੁਸ਼ੀ ਦਾ ਮਾਹੌਲ ਸੀ ਉਦੋਂ ਵੀ ਅਵਸਥਾ ਨਹੀਂ ਡੋਲੀ ਸੀ ਉਹਨਾਂ ਦੀ, ਤੇ ਜਦ ਉਹਨਾਂ ਦਾ ਬੇਟਾ ਮਰ ਗਿਆ ਸੂਲ ਦੀ ਬਿਮਾਰੀ ਦੇ ਨਾਲ, ਉਸ ਵਕਤ ਵੀ ਉਹੋ ਜਿਹੇ ਰਹੇ। ਇੱਕ ਇਹੋ ਜਿਹੀ ਅਵਸਥਾ ਹੁੰਦੀ ਹੈ, ਤਤ ਨਿੰਦਾ ਦੁੱਤ ਆਗ ਖੋਜੇ ਪਦ ਨਿਰਮਾਨਾ, ਜਨ ਨਾਨਕ ਇਹ ਖੇਲ ਕਠਿਨ ਹੈ ਕਿਨੂੰ ਗੁਰਮੁਖ ਜਾਣਾ। ਤਾਂ ਜਿਹੜਾ ਰੱਬ ਦੀ ਸਿਫਤ ਕਰੇ ਦਿਨੇ ਵੀ ਰਾਤ ਵੀ, ਨਾਮ ਨਾਲ ਜੁੜ ਕੇ ਉਹ ਆਪਣੀ ਉਮਰ ਬਤੀਤ ਕਰੇ, ਉਹ ਹੁੰਦਾ ਹੈ ਪੂਰਨ ਕੋਈ ਸੰਤ। ਬੇਹਾਜ਼ਰਾ ਹੋ ਕੇ ਮਿਹਰ ਹੈ, ਈਮਾਨ ਦੋਸਤ ਹੈ, ਬੇਈਮਾਨ ਕਾਫਿਰ ਹੈ। ਤਾਂ ਇਹ ਗੁੱਸਾ ਹਰਾਮ ਹੈ, ਨਫਸ ਸ਼ੈਤਾਨ ਹੈ, ਗੁਮਾਨ ਲਾਣ ਹੈ, ਪਸ ਗਾਵਤ ਕਾ ਮੂੰਹ ਕਾਲਾ ਹੈ। ਗੁਰਮੁਖ ਪਿਆਰਿਆ, ਫਕੀਰੀ ਸਥੂਰੀ ਹੈ ਨਾ, ਸਥੂਰੀ ਮਕਰ ਹੈ, ਰਾਹੋ ਪੀਰਾ ਹੈ, ਬੁਰਾਹ ਬੇਪੀਰਾ ਹੈ। ਇਹ ਜਿਹੜਾ ਹਾਜ਼ਰਾ ਹਜ਼ੂਰੀ ਵਿੱਚ ਉਹਨਾਂ ਤੇ ਮਿਹਰ ਹੈ, ਜਿਹੜਾ ਗੈਰ ਹਾਜ਼ਰ ਆ ਉਹਨਾਂ ਤੇ ਮਿਹਰ ਨਹੀਂ ਹੋ ਸਕਦੀ। ਰੱਬ ਦਾ ਈਮਾਨ ਦੋਸਤਾ, ਬੇਈਮਾਨ ਕਾਫਰ, ਹੰਕਾਰ ਕਹਿਰਾ, ਕ੍ਰੋਧ ਹਰਾਮ ਆ, ਵਾਸਨਾ ਸ਼ੈਤਾਨ, ਘਮੰਡ ਲਾਹਨਤਾ, ਨਿੰਦਕ ਕਾ ਮੂੰਹ ਕਾਲਾ ਹੈ, ਦੰਦਦਾਰ ਸੁਖੀਆ ਬੇਈਮਾਨ ਵੀ ਕਾਲਾ, ਦਿਲ ਦਾ ਖੋਟਾ ਅਕਿਰਤਕਨ ਸ਼ਰਮਿੰਦਾ ਹੋਣਾ ਪੈਂਦਾ ਜੀ।
ਭੈੜੀ ਨੀਤ ਵਾਲਾ ਬੰਦਾ ਨਾਪਾਕ, ਨਰਮਦਿਲ ਬੰਦੇ ਰੱਬ ਦੇ ਦਰ ਤੇ ਪ੍ਰਵਾਨ ਹੋ ਜਾਂਦੇ। ਚਾਹ ਰਿਹਾ ਔਲੀਆ ਹੈ। ਔਲੀਆ ਉਹ ਹੁੰਦੇ ਆ ਜਿਹਨੂੰ ਕੋਈ ਇੱਛਾ ਨਹੀਂ ਹੁੰਦੀ। ਸਭੇ ਇੱਛਾ ਪੂਰੀਆਂ ਨਾਨਕ ਪਾਇਆ ਅਗਮ ਅਪਾਰਾ। ਗੁਰਮੁਖ ਪਿਆਰਿਆ, ਮਹਾਰਾਜ ਨੇ ਹਾਜ਼ਰਨਾਮਾ ਉੱਥੇ ਉਹਨਾਂ ਨੂੰ ਬਖਸ਼ਿਆ ਪੀਰਾਂ ਨੂੰ, ਉਹਨਾਂ ਦੀ ਭਾਸ਼ਾ ਵਿੱਚ ਕਹਿ ਪਾਪੀ ਲਾਲਚੀ ਬੰਦਾ ਪਾਪ ਕੋਈ ਹੁੰਦਾ, ਝੂਠਾ ਬੰਦਾ ਨਰਕਾ ਜਾਂਦਾ, ਸੱਚਾ ਬੰਦਾ ਬਹਿਸ਼ਤ ਸਵਰਗਾ ਜਾਂਦਾ। ਬੁਰਾ ਬੋਲਣਾ, ਫਿੱਕਾ ਬੋਲਣਾ, ਦਰਦਮੰਦ ਦਰਵੇਸ਼ ਹੁੰਦੇ, ਬੇਦਰਦ ਕਸਾਈ ਹੁੰਦੇ ਆ। ਰੋਜੀ ਦੇਣ ਵਾਲਾ ਰਹੀਮ ਹੁੰਦਾ ਤੇ ਗਿਆਨੀ ਹਲੀਮੀ 'ਚ ਰਹਿੰਦੇ, ਵਕੀਲ ਹੁੰਦੇ। ਜ਼ੋਰ ਕਰਨਾ ਕਿਸੇ ਦੇ ਜ਼ੁਲਮ ਹੁੰਦਾ, ਜ਼ੋਰ ਰਹਿਤ ਬੰਦਾ ਜਿਹੜਾ ਹੈ ਆਪਾਂ ਕਹਿ ਨਿਮਾਣਾ ਹੁੰਦਾ। ਤਾਂ ਸਾਧ ਸੰਗਤ ਜੀ, ਆਸ਼ੀਰਵਾਦ ਦੇਣਾ ਕਿਸੇ ਨੂੰ ਇੱਕ ਦੌਲਤ ਹੁੰਦੀ, ਬਦਦੁਆ ਕਹਿਰ ਹੁੰਦੀਆਂ। ਇਹ ਮਹਾਰਾਜ ਨੇ ਆਖਿਆ, ਕਰਾਮਾਤਾਂ ਤਾਂ ਕੁਦਰਤ ਦੀਆਂ, ਬਿਨ ਥੰਮਾਂ ਤੋਂ ਅਸਮਾਨ ਟਿਕਾਇਆ ਰੱਬ ਨੇ। ਇਹ ਫਕੀਰੀ ਸਬਰ ਹੁੰਦੀ ਹੈ ਜੀ, ਨਫਸ ਪੂਰੀ ਫਰੇਬ ਹੁੰਦੀ ਆ। ਚੰਗਾ ਪੰਥ ਉਹ ਹੁੰਦਾ ਜਿਹੜਾ ਸਾਰਿਆਂ ਨੂੰ ਨਾਲ ਲੈ ਕੇ ਚੱਲੇ, ਸਾਰਿਆਂ ਦੇ ਨਾਲ ਚੱਲਣਾ, ਸਭਨਾਂ ਨੂੰ ਆਪਣੇ ਨਾਲ ਲੈ ਕੇ ਚੱਲਣਾ, ਆਪ ਸਾਰਿਆਂ ਦੇ ਨਾਲ ਤੁਰਨਾ। ਇਹ ਬਾਬਾ ਨਾਨਕ ਜੀ ਦਾ ਪੰਥ। ਮਹਾਰਾਜ ਨੇ ਇਹ ਹਾਜ਼ਰਨਾਮਾ ਅਦਲ ਬਾਦਸ਼ਾਹ ਤੇ ਧੋਲ ਜੋ ਜਾਨ ਜਨਾਵੇ, ਤਉ ਨਾਨਕ ਦਾਨਸਵੰਦ ਕਹਾਵੇ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਵਿੱਚ ਤਾਂ ਬਾਣੀ ਵਿੱਚ ਦਰਜ ਨਹੀਂ ਇਹ ਹਾਜ਼ਰਨਾਮਾ, ਪਰ ਹਾਂ ਮੰਨਿਆ ਜਾਂਦਾ ਮੁਲਤਾਨ ਦੇ ਪੀਰਾਂ ਨੂੰ ਮਹਾਰਾਜ ਨੇ ਆਪਣੇ ਮੁੱਖ ਵਾਕ ਤੋਂ ਇਹ ਸ਼ਬਦ ਕਹੇ ਸੀ। ਜਦ ਪੀਰਾਂ ਨੇ ਸੁਣਿਆ, ਮਹਾਰਾਜ ਨੂੰ ਬੰਦਨਾ ਕੀਤੀ ਆ, ਆਨੰਦ ਨਾਲ ਹਿਰਦੇ ਭਰ ਗਏ। ਮਹਾਰਾਜ ਕਹੇ, ਭਾਈ ਪੀਰ ਬਹਾਵਲ ਜੀ ਸੁਣੋ, ਜੇ ਲਾਲਚ ਰਿਸ਼ਤੇ ਹੀ ਕਰਕੇ ਟੁੱਟਦੇ, ਜਿੰਨੇ ਰਿਸ਼ਤੇ ਆ ਇਹਨੂੰ ਤ੍ਰਿਸ਼ਨਾ ਬੰਦੇ ਦੇ ਉੱਪਰ ਸੋਨੇ ਦੇ ਸਿੱਕਿਆਂ ਦਾ ਮੀਂਹ ਪੈ ਜਾਵੇ, ਸ਼ਾਂਤ ਨਹੀਂ ਹੋ ਸਕਦਾ। ਪੀਰ ਨੇ ਫਿਰ ਕਹਿ ਕੇ ਹੱਥ ਜੋੜਿਆ, ਸਮਸਤ ਵਰੇਜ ਨੇ, ਬਹਾਵਲ ਹੱਕ ਨੇ, ਜਿੰਨੇ ਪੀਰ ਸੀ, ਮਾਂ ਨਾਨਕ ਸੱਚੇ ਪਾਤਸ਼ਾਹ ਜੀ, ਬਾਬਾ ਨਾਨਕ ਜੀ ਤੁਸੀਂ ਧੰਨ ਹੋ, ਧੰਨ ਤੁਹਾਡੀ ਕਮਾਈ ਹੈ। ਜਿਵੇਂ ਸਿੱਧਾਂ ਨੇ ਆਖਿਆ ਨਾ, ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਵੱਡ ਕਮਾਈ। ਸਿੱਧਾਂ ਨੇ ਕਿਹਾ ਸੀ, ਸਾਧ ਸੰਗਤ ਜੀ ਆਪਾਂ ਵੀ ਕਹਿ ਦਈਏ, ਧੰਨ ਗੁਰੂ ਨਾਨਕ ਸਾਹਿਬ ਜੀ ਵੱਡੀ ਹੈ ਜੀ ਕਮਾਈ ਤੁਹਾਡੀ। ਬੇਰੀ ਹੇਠ ਬੈਠੇ ਗੁਰ ਬੇਰੀ ਵੀ ਨਿਹਾਲ ਹੋਈ, ਰੀਠੇ ਵੱਲ ਡਿੱਠਾ ਰੀਠਾ ਮਿੱਠਾ ਹੋ ਕੇ ਜੰਮਦਾ। ਅੱਕ ਖੜਿਆਂ ਨੂੰ ਵੇਖ ਕੇ ਨਿਹਾਲ ਕੀਤਾ, ਅੰਬ ਅਨਾਰ ਮਰਦਾਨਾ ਤੋੜ ਤੋੜ ਖਾਂਦਾ, ਕਿੱਕਰਾਂ ਤੇ ਮੱਠ ਆਇਆ ਚਾੜਿਆ। ਮੇਰੇ ਸਤਿਗੁਰ ਨੇਮ ਦੀਆਂ ਮਿੱਠਾ ਰਸ ਆਮਦਾ। ਜੱਟ ਤਾਰੇ ਭੱਟ ਤਾਰੇ, ਲੱਕੜੀ ਦੇ ਕੱਟ ਤਾਰੇ, ਉਹ ਮੁਲਤਾਨ ਦੇ ਪੀਰ ਤਾਰੇ। ਜੱਟ ਤਾਰੇ ਭੱਟ ਤਾਰੇ, ਲੱਕੜੀ ਦੇ ਕੱਟੇ ਤਾਰੇ, ਮੁਲਤਾਨ ਦੇ ਪੀਰ ਵੀ ਤਾਰੇ ਮੇਰੇ ਬਾਬੇ ਨੇ। ਤੂੰ ਵੀ ਤਰ ਜਾਵੇਂ ਮਨਾ ਸ਼ਰਨ ਕਿਉਂ ਨਹੀਂ ਆਉਂਦਾ। ਸਾਡੇ ਪੀਰਾਂ ਨੇ ਹੱਥ ਜੋੜ ਕੇ ਆਖਿਆ, ਬਾਬਾ ਜੀ ਤੁਸੀਂ ਤੁਹਾਡੇ ਅੰਮ੍ਰਿਤ ਵਰਗੇ ਬਚਨ, ਮੁਰਦਿਆਂ 'ਚ ਜਾਨ ਪੈ ਗਈ ਹੈ। ਮਹਾਰਾਜ ਦਰਸ਼ਨ ਸਫਲਾ, ਧੰਨ ਫਕੀਰੀ ਤੁਮਕ ਜੋ ਕਮਾਈ ਹੈ। ਕਿਸ ਕੀ ਇਹ ਵੱਡ ਵਡਿਆਈ, ਤੁਹਾਡੀ ਫਕੀਰੀ ਤਾਂ ਨਹੀਂ ਪੀਰ, ਅਸੀਂ ਸਮਝਦੇ ਸੀ ਆਪਣੇ ਆਪ ਨੂੰ, ਤੁਸੀਂ ਤਾਂ ਪੀਰਾਂ ਦੇ ਪੀਰ ਹੋ, ਬੇਬੇ ਨਾਨਕੀ ਦੇ ਵੀਰ ਹੋ।
ਪੀਰਾਂ ਦੇ ਪੀਰ ਹੋ ਤੁਸੀਂ, ਕਮਾਈ ਕੀਤੀ ਮਹਾਨ ਵਡਿਆਈ, ਸਾਡੀ ਜਗਤ ਦੀ ਜਿਹੜੀ ਗੁਰਿਆਈ ਉਹ ਤੁਹਾਨੂੰ ਹੀ ਬਣਾ ਦਈ ਹੈ। ਮਹਾਰਾਜ ਇਹ ਕਲਯੁਗ ਦੇ ਵਿੱਚ ਦੁਨੀਆ ਦੇ ਲੋਕ ਦਿਸਣੇ ਪੱਲੇ ਹੋਣਗੇ, ਨਹੀਂ ਪੱਲੇ। ਦੁਸ਼ਮਣ ਮਿੱਤਰਾਂ ਵਾਲਾ ਕੰਮ ਕਰ ਜਾਏਗਾ, ਮਿੱਤਰ ਦੁਸ਼ਮਣਾਂ ਵਾਲਾ ਕੰਮ ਕਰ ਜਾਏਗਾ। ਈਰਖਾ ਬਹੁਤ ਵੱਧ ਜਾਵੇਗੀ, ਧਾਰਮਿਕ ਮੰਦਰਾਂ 'ਚ ਤਾਲੇ ਲੱਗ ਜਾਣਗੇ, ਧਰਮੀ ਬਹੁਤ ਹੋਣਗੇ ਪਰ ਧਾਰਮਿਕਤਾ ਨਹੀਂ ਹੋਵੇਗੀ। ਮਹਾਰਾਜ ਤੁਸੀਂ ਇੱਕ ਨਹੀਂ ਕਰੋੜਾਂ ਦਾ ਉਧਾਰ ਕੀਤਾ ਹੈ, ਇਹੋ ਜਿਹੀ ਫਕੀਰੀ ਤੁਹਾਡੀ ਹੀ ਹੋ ਸਕਦੀ ਹੈ। ਕਿਰਪਾ ਕਰੋ ਮਹਾਰਾਜ ਸਾਡੇ ਤੇ ਵੀ ਰਤਾ ਕਰ ਦਿਓ। ਤਾਂ ਇਹ ਬਾਬਾ ਫਰੀਦ ਜੀ ਜਿਹੜੇ ਹੋਏ, ਉਹਨਾਂ ਨੇ ਵੀ ਬੜੀ ਬੰਦਗੀ ਕੀਤੀ। ਅਸੀਂ ਸੁਣਿਆ ਸੀ ਬੜੀ ਬੰਦਗੀ ਕੀਤੀ। ਮਾਂ ਨੇ ਮਰੀਅਮ ਨੇ, ਮਾਤਾ ਜੀ ਨੇ ਆਖਿਆ, ਫਰੀਦ ਅੱਲਾ ਅੱਲਾ ਜਪਿਆ ਕਰ, ਰੱਬ ਸ਼ੰਕਰ ਦੇਵੇਗਾ, ਗੁੜ ਦੇਵੇਗਾ ਤੈਨੂੰ ਖਾਣ ਨੂੰ। ਉਹ ਪਹਿਲਾਂ ਪਹਿਲਾਂ ਤਾਂ ਲਾਲਚ ਵਿੱਚ ਲੱਗੇ, ਇੰਨਾ ਰਸ ਆ ਗਿਆ, ਆਖਿਆ ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂਆਂ ਮਿੱਠੀਆਂ ਰੱਬ ਨੇ ਪੂਜਣ ਤੁਧ। ਕਹਿ ਦਿੱਤਾ ਬੰਦੇ ਨੇ ਕਾਲੇ ਕੇਸ, ਉਹਨਾਂ ਨੂੰ ਰੱਬ ਨੂੰ ਯਾਦ ਨਹੀਂ ਕੀਤਾ, ਉਹ ਧੋਲੇ ਆਇਆਂ ਵੀ ਨਹੀਂ ਕਰਦੇ। ਤੇ ਜਿਹੜੇ ਧੋਲੇ ਆਇਆਂ ਨਹੀਂ ਕਰਦੇ, ਚਿੱਟੇ ਕੇਸ ਹੁੰਦੇ, ਰੱਬ ਨਾਲ ਪ੍ਰੀਤ ਵੀ ਨਹੀਂ ਪਾਉਂਦੇ, ਉਹ ਤਾਂ ਚੱਲਦੇ ਫਿਰਦੇ ਸ਼ਮਸ਼ਾਨ ਘਾਟ ਆ। ਤਾਂ ਇਹ ਜਿਹੜੇ ਕੇਸ ਜਦ ਕਾਲੇ ਆ ਨਾ, ਬਚਪਨ 'ਚ ਰੱਬ ਦੇ ਨਾਲ ਪ੍ਰੀਤੀ ਪਾ ਲੈਣੀ ਚਾਹੀਦੀ ਹੈ। ਕੀ ਪਤਾ ਅਸਲਾ ਰੰਗ ਆਉਣਾ ਹੈ ਕਿ ਨਹੀਂ ਆਉਣਾ। ਤਾਂ ਉਦੋਂ ਫਿਰ ਆਖਿਆ ਵੀ ਭਗਤ ਕਬੀਰ ਜੀ ਨੇ ਵੱਡੀ ਭਗਤੀ ਕੀਤੀ ਹੈ, ਭਗਤ ਨੇ ਬੜੀ ਵੱਡੀ ਭਗਤੀ ਕੀਤੀ। ਮਹਾਰਾਜ ਇਹਨਾਂ ਫਕੀਰਾਂ ਦਾ ਵੀ ਬੜਾ ਨਾਮ ਹੈ। ਮਹਾਰਾਜ ਨੇ ਆਖਿਆ, ਭਾਈ ਜਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵੇ। ਜਿਹੜੇ ਵੀ ਰੱਬ ਦਾ ਨਾਮ ਜਪਦੇ ਉਹਨਾਂ ਦੀ ਚੜ੍ਹਦੀ ਕਲਾ ਹੁੰਦੀ ਹੈ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹਿੰਦਾ। ਤੁਸੀਂ ਵੀ ਭਾਈ ਰੱਬ ਦਾ ਜਿਹੜਾ ਖੌਫ ਆ ਨਾ, ਉਹਦਾ ਡਰ ਆ ਵੀ ਉਹ ਦਿਖ ਰਿਹਾ, ਮਾੜਾ ਕਰਮ ਨਹੀਂ ਕਰਨਾ, ਇਹ ਭਾਵਨਾ ਮਨ 'ਚ ਰੱਖੋ। ਆਪਣੇ ਦਿਲ ਦੀ ਚੌਕੀਦਾਰੀ ਕਰਿਆ ਕਰੋ, ਮਾੜੀ ਸੰਗਤ ਨਾ ਕਰੋ, ਧਰਮਸ਼ਾਲਾ ਬਣਾਓ, ਇਕੱਠੇ ਹੋ ਕੇ ਨਾਮ ਸਿਮਰਨ ਕਰਿਆ ਕਰੋ ਜੀ। ਇਹ ਸੁਣ ਕੇ ਸਾਰੇ ਪੀਰ ਖੜੇ ਹੋ ਗਏ, ਮਹਾਰਾਜ ਨੂੰ ਮਿਲ ਕੇ ਪ੍ਰਸੰਨ ਹੋਏ, ਕਹਿਣ ਲੱਗੇ ਜੀ ਧੰਨ ਹੋ। ਉਹਨਾਂ ਪੀਰਾਂ ਤੋਂ ਮਹਾਰਾਜ ਅੱਗੇ ਵਿਦਾ ਹੋਏ ਜੀ। ਗੁਰੂ ਸਾਹਿਬ ਜੀ ਹੌਲੀ ਹੌਲੀ ਸਹਿਜੇ ਸਹਿਜੇ ਮਾਰਗ ਵਿੱਚ ਚੱਲ ਰਹੇ ਆ। ਤੇ ਇਹ katha ਕਵੀ ਰਾਜ ਭਾਈ ਸੰਤੋਖ ਸਿੰਘ ਜੀ ਨੇ ਲਿਖੀ ਹੈ। ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਜੋ ਪਹਿਲਾ ਹਿੱਸਾ ਹੈ ਨਾਨਕ ਪ੍ਰਕਾਸ਼ ਗ੍ਰੰਥ, ਉਹਦੇ ਵਿੱਚ katha ਆਉਂਦੀ ਹੈ। ਕਈ ਵਾਰ ਆਪਾਂ ਕਹਿੰਦੇ ਆ ਭਾਈ ਗੁਰਦਾਸ ਜੀ ਨੇ ਵੀ ਜੋ ਚਮੇਲੀ ਦੁੱਧ ਵਾਲਾ ਕਟੋਰੇ ਵਾਲੀ katha ਉਹਨਾਂ ਦੀ ਵਾਰ ਵਿੱਚ ਦਰਜ ਆ। ਮੈਂ ਇਸ ਤਰ੍ਹਾਂ ਚਾਹੁੰਦਾ ਸੰਗਤ ਜੀ, ਕਈ ਵਾਰੀ ਸੰਗਤ ਦੇ ਮਨ ਵਿੱਚ ਸ਼ੰਕਾ ਨਾ ਪੈ ਜਾਵੇ ਵੀ ਇਹ katha ਕਿੱਥੋਂ ਲਿਆ ਗਈ ਆ, ਕਿੱਥੋਂ ਕਹੀ ਆ। ਆਪ ਜੀ ਨੂੰ ਮੈਂ ਦੱਸਣਾ ਇਹ ਠੀਕ ਸਮਝਦਾ। ਤਾਂ ਇਹਨਾਂ ਪੀਰਾਂ ਵਿੱਚੋਂ ਚੰਗਾ ਪੀਰ ਕਿਹਾ ਸੀ। ਇਹ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ katha ਸੁਣਾਈ ਸੀ ਭਾਈ ਬਾਲਾ ਜੀ ਨੇ। ਭਾਈ ਬਾਲਾ ਜੀ ਪੁੱਛਦੇ ਆ, ਮਹਾਰਾਜ ਆਪ ਇੰਨੇ ਪੀਰਾਂ ਨੂੰ ਮਿਲਿਆ, ਇਹ ਸਭ ਤੋਂ ਚੰਗਾ ਪੀਰ ਕਿਹੜਾ? ਮਹਾਰਾਜ ਕਹੇ ਭਾਈ ਸ਼ਮਸ ਤਬਰੇਜ਼ ਸਭ ਤੋਂ ਚੰਗਾ, ਸਭ ਤੋਂ ਵਧੀਆ ਪੀਰ ਆ। ਆਖਿਆ ਜੀ ਕਿਉਂ?
ਉਹ ਕਹਿਣ ਲੱਗੇ, ਇਹ ਬਹੁਤ ਉੱਚਾ ਭਾਰੀ ਪੀਰ ਆ, ਇਹਦਾ ਪ੍ਰਸੰਗ ਸੁਣੋ ਵੀ ਇਹਨਾਂ ਦੀ ਜਿਹੜੀ ਉੱਚੀ ਮਾਤਾ ਉੱਚੀ ਕੁੱਲ ਹੋਈ ਆ, ਇਹ ਇਹਨਾਂ ਦੀ ਵੰਸ਼ ਦੇ ਵਿੱਚ ਹੀ ਫਕੀਰੀ ਆ। ਕਈ ਹੁੰਦੇ ਵੀ ਆਪ ਉਸਤਾਦ ਧਾਰ ਕੇ ਫਕੀਰੀ ਕਮਾਉਣੀ, ਇੱਕ ਹੁੰਦੇ ਦਾਦੇ ਪੜਦਾਦੇ ਦੀ ਵੀ ਫਕੀਰੀ। ਇੱਥੇ ਰੋਮ ਵਿਲਾਇਤ ਦੇਸ਼, ਉੱਥੇ ਮਨਸੂਰ ਰਹਿੰਦਾ ਸੀ। ਮਹਾਨ ਸੰਤ ਜੀ ਮਨਸੂਰ, ਜਿਹੜਾ ਸੀ ਅਨਲ ਹੱਕ। ਉਹਨੇ ਜਦ ਆਖਿਆ ਮੈਂ ਖੁਦਾ ਹਾਂ, ਕਹਿਣ ਦਾ ਭਾਵ ਸੀ ਕਿ ਆਪਾਂ ਪਰਮਾਤਮਾ ਦੇ ਅੰਸ਼ੀ ਹਾਂ, ਸਾਡੇ ਅੰਦਰ ਰੱਬ ਵਸਦਾ, ਸਾਨੂੰ ਬਣਾਉਣ ਸਮੇਂ ਰੱਬ ਦੇ ਹੱਥ ਲੱਗੇ। ਉਹਨੇ ਆਪਣੇ ਹਿਰਦੇ ਦੀ ਭਾਵਨਾ ਕਹਿ ਦਿੱਤੀ ਤੇ ਉਹ ਨਗਰ ਵਿੱਚ ਰਹਿੰਦਾ ਸੀ, ਕੱਟੜ ਸੀ। ਕਹਿੰਦੇ ਮਨਸੂਰ ਅਨਲ ਹੱਕ ਕਹਿੰਦਾ ਵੀ ਮੈਂ ਹੀ ਰੱਬ ਹਾਂ। ਉਹਨੂੰ ਸਮਝ ਨਹੀਂ ਆਈ, ਇਹ ਜਿਹੜੇ ਕੱਟੜਵਾਦੀ ਲੋਕ ਹੁੰਦੇ ਆ, ਜਿਵੇਂ ਔਰੰਗਜ਼ੇਬ ਵੀ ਕੱਟੜਵਾਦੀ ਰਿਹਾ, ਇਹ ਜੋੜਦੇ ਨਹੀਂ ਤੋੜਦੇ ਹੁੰਦੇ। ਫਿਰ ਉਹਨਾਂ ਨੇ ਮਨਸੂਰ ਨੂੰ ਡਰ ਪਾ ਕੇ ਹਟਾਇਆ, ਤੂੰ ਅਨਲ ਹੱਕ ਨਾ ਕਹਿ। ਮੁਲਾਨਿਆਂ ਨੇ ਬੜਾ ਝਗੜਿਆ, ਵਾਦ ਵਿਵਾਦ ਕੀਤਾ, ਮਨਸੂਰ ਡਰਿਆ ਨਹੀਂ ਸੀ ਕਿਸੇ ਤੋਂ। ਫਿਰ ਉਹਨੂੰ ਸੂਲੀ ਤੇ ਚੜ੍ਹਾ ਦਿੱਤਾ। ਸੂਲੀ ਤੇ ਚੜ੍ਹ ਕੇ ਵੀ ਉਹ ਅਨਲ ਹੱਕ ਹੀ ਬੋਲੇ। ਸੂਲੀ ਨੇ ਉਹਦਾ ਸਾਰਾ ਸਰੀਰ ਮਹਾਰਾਜ ਕਹੇ ਨਾ ਭੰਨ ਦਿੱਤਾ, ਡੋਲਿਆ ਨਹੀਂ। ਉਹਦੀ ਬਿਰਤੀ, ਸੁੰਦਰਤਾ, ਉਹਦੇ ਚਿਹਰੇ ਦਾ ਸੁਪਨਾ ਟਿਕਾ ਰਿਹਾ, ਉਹਦਾ ਨੂਰ ਨਹੀਂ ਘੱਟ ਹੋਇਆ, ਭਾਵੇਂ ਸੂਲੀ ਤੇ ਚੜ੍ਹਿਆ ਸੀ। ਜਿਵੇਂ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ, ਨੂਰ ਨਹੀਂ ਨਾ ਘੱਟ ਹੋਇਆ। ਇੱਦਾਂ ਦੇ ਪੀਰ ਵੀ ਹੋਏ ਆ, ਐਸੀ ਗੱਲ ਨਹੀਂ। ਮਨਸੂਰ ਬਹੁਤ ਉੱਚੀ ਹਸਤੀ ਹੋਈ ਆ ਤੇ ਜਿਹਨੂੰ ਦੇਖ ਕੇ ਜੇਰਾ ਚਿਹਰਾ ਖਿੜ ਜਾਂਦਾ ਸੀ ਦੁਨੀਆ ਦੇ ਲੋਕਾਂ ਦਾ। ਪਰ ਹਕੂਮਤ ਵਕਤ ਦੇ ਹੁਕਮਰਾਨ ਲੋਕ ਇਹ ਨਹੀਂ ਪਸੰਦ ਕਰਦੇ ਹੁੰਦੇ। ਸਰੀਰ ਦੀਆਂ ਲਹੂ ਦੀਆਂ ਬੂੰਦਾਂ ਜਦ ਧਰਤੀ ਤੇ ਡਿੱਗੀਆਂ, ਉਹਦੇ ਵਿੱਚੋਂ ਵੀ ਮਨਸੂਰ ਦੇ ਅਨਲ ਹੱਕ ਦੀ ਆਵਾਜ਼ ਆਈ। ਦੇਖ ਮੁਲਾਨੇ ਮਨ ਅਚੰਭਾ। ਮੁਲਾਨੇ ਡਰ ਗਏ, ਹੈਰਾਨ ਹੋ ਗਏ। ਉਹਨਾਂ ਨੇ ਲਹੂ ਦੀਆਂ ਬੂੰਦਾਂ ਨੂੰ ਸਾੜਿਆ, ਫਿਰ ਉਤੋਂ ਜਿੰਨੀਆਂ ਬੂੰਦਾਂ ਸੜ ਕੇ ਭਸਮ ਹੋ ਗਈਆਂ, ਉਹ ਬਰਾਥਰ ਅਨਲ ਹੱਕ ਕਿਹਾ। ਇਹ ਕਰਾਮਾਤ ਸੀ। ਉਹਨੇ ਭਸਮ ਨੂੰ ਸ਼ੀਸ਼ੇ ਦੀਆਂ ਬੋਤਲਾਂ 'ਚ ਪਾ ਲਿਆ, ਬੋਤਲਾਂ ਬੰਦ ਕਰਕੇ ਘਰ 'ਚ ਰੱਖ ਲਿਆ। ਸਮਝੇ ਅਨਲ ਹੱਕ ਕੈਦ ਕਰ ਲਿਆ। ਇਹ ਹੁਣ ਨਹੀਂ ਬੋਲਿਆ। ਬੋਤਲਾਂ ਬੰਦ ਕੀਤੀਆਂ, ਹੁਣ ਸਮਾਂ ਹੋ ਗਿਆ। ਮੁਲਾਨੇ ਦੇ ਘਰ ਉਹਦੀ ਇੱਕ ਕੁਆਰੀ ਪੁੱਤਰੀ ਸੀ। ਉਹਨੇ ਬੋਤਲ ਲੈ ਕੇ ਉਹਦਾ ਢੱਕਣ ਖੋਲ੍ਹ ਦਿੱਤਾ, ਸ਼ੀਸ਼ੀ ਨੂੰ ਸੁੰਘਿਆ, ਉਹਦੇ ਵਿੱਚੋਂ ਕੋਈ ਸੁਗੰਧੀ ਨਾ ਆਈ। ਇਹ ਕਹਿ ਕੇ ਭਸਮ ਕੁਝ ਮੂੰਹ 'ਚ ਪਾ ਲਿਆ, ਕੁਝ ਵੀ ਸਵਾਦ ਨਾ ਆਇਆ। ਮਨ ਸੋਚਣ ਲੱਗੀ, ਕੀ ਆ, ਨਾ ਕੋਈ ਇਹਦਾ ਸਵਾਦ ਆ, ਨਾ ਕੋਈ ਸੁਗੰਧੀ। ਪਿਤਾ ਜੀ ਨੇ ਇਹ ਘਰ ਵਿੱਚ ਰੱਖੀ ਹੈ, ਇਹ ਮੈਨੂੰ ਤਾਂ ਕੋਈ ਕੰਮ ਦੀ ਚੀਜ਼ ਨਹੀਂ ਲੱਗਦੀ। ਭਸਮ ਖਾਣ ਨਾਲ ਉਹ ਲੜਕੀ ਨੂੰ ਗਰਭ ਠਹਿਰ ਗਿਆ ਸੀ। ਕੁਝ ਸਮਾਂ ਬੀਤ ਤੇ ਗਰਭ ਦੇ ਚਿੰਨ੍ਹ ਚੱਕਰ ਜਦ ਦਿਖਾਈ ਦਿੱਤੇ ਆ, ਮਾਂ ਪਿਓ ਬੜੇ ਹੈਰਾਨ ਹੋਏ। ਆਪਣੀ ਪੁੱਤਰੀ ਦਾ ਇਹ ਮਾੜੀ ਕਿਸੇ ਨਾਲ ਨੇ ਸੰਬੰਧ ਬਣਾਏ ਨੇ, ਕੋਈ ਕਰਮ ਪਛਤਾਵਾ, ਚਿੰਤਾ ਬੜੀ ਵਧੀ ਹੈ। ਸਮਾਂ ਵਿਚਾਰ ਕੀਤੀ ਵੀ ਲੜਕੀ ਨੂੰ ਮਾਰ ਦੇਣਾ ਚੰਗਾ, ਸਾਡੀ ਦੁਨੀਆ ਵਿੱਚ ਬੇਇੱਜ਼ਤੀ ਕਰਾਵੇਗੀ। ਕੀ ਮੈਂ ਮੌਲਵੀ ਹਾਂ, ਦੁਨੀਆ ਦੇ ਲੋਕ ਸਤਿਕਾਰ ਕਰਦੇ, ਕੀ ਬਣੇਗਾ? ਰਾਤ ਨੂੰ ਜਦ ਸੁੱਤੇ ਸੀ, ਸੁਪਨਾ ਆਇਆ, ਜੇ ਤੁਸੀਂ ਪੁੱਤਰੀ ਨੂੰ ਮਾਰਨ ਦਾ ਮਨ ਬਣਾਇਆ ਨਾ, ਦੁੱਖ ਬਹੁਤ ਹੋਵੇਗਾ।
9 ਮਹੀਨੇ ਫਿਰ ਪੂਰੇ ਹੁੰਦੇ ਨੇ, ਬਾਲਕ ਨੇ ਜਨਮ ਲਿਆ। ਮੁਲਾਨੇ ਨੇ ਉਸੇ ਵੇਲੇ ਬਾਲਕ ਨੂੰ ਹੱਥ ਵਿੱਚ ਫੜਿਆ, ਮਟਕੇ ਵਿੱਚ ਦੱਬਿਆ, ਮੂੰਹ ਬੰਦ ਕਰਕੇ ਨਦੀ 'ਚ ਬਹਾਤਾ। ਨਦੀ ਕਿਨਾਰੇ ਧੋਬੀ ਬੈਠਾ ਸੀ, ਘੜੇ ਨੂੰ ਬਾਹਰ ਕੱਢ ਲਿਆ, ਉਹਦਾ ਮੂੰਹ ਖੋਲ੍ਹ ਕੇ ਅੰਦਰ ਵੇਖਿਆ ਇੱਕ ਬਾਲਕ ਆ। ਖੁਸ਼ ਹੋਇਆ, ਘਰ ਲੈ ਕੇ ਬੱਚੇ ਦੀ ਪਾਲਣਾ ਕੀਤੀ ਹੈ। ਉਹਦਾ ਨਾਮ ਸ਼ਮਸ ਤਬਰੇਜ਼ ਰੱਖਿਆ। ਫਿਰ ਪਾਤਸ਼ਾਹ ਜੀ ਕਹਿਣ ਲੱਗੇ, ਇਹ ਸ਼ਮਸ ਤਬਰੇਜ਼ ਨੇ ਬਹੁਤ ਕਰਾਮਾਤਾਂ ਦਿਖਾਈਆਂ, ਮੁਲਾਨਿਆਂ ਦਾ ਹੰਕਾਰ ਵੀ ਤੋੜਤਾ। ਜਿਹੜੇ ਕੱਟੜ ਮੁਲਾਨੇ ਸੀ, ਇਹਨਾਂ ਸਾਰਿਆਂ ਦਾ ਹੰਕਾਰ ਚੂਰ-ਚੂਰ ਕਰ ਦਿੱਤਾ। ਇੰਨੀਆਂ ਕਰਾਮਾਤਾਂ ਦਿਖਾਈਆਂ। ਉਸ ਸਮੇਂ ਤੋਂ ਸ਼ਮਸ ਤਬਰੇਜ਼ ਇੱਥੇ ਰਹਿ ਰਿਹਾ। ਇਹ ਸਭ ਤੋਂ ਵੱਡਾ ਪੀਰ। ਮਹਾਰਾਜ ਨੇ ਇਸ ਤਰ੍ਹਾਂ ਉਸ ਦਾ ਪ੍ਰਸੰਗ ਤੇ ਭਾਈ ਬਾਲਾ ਜੀ ਨੂੰ ਸੁਣਾਇਆ ਸੀ। ਭਾਈ ਬਾਲਾ ਜੀ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ katha ਸੁਣਾਈ। ਫਿਰ ਉਹਦਾ ਅੱਗੇ ਜਿਹੜੀ ਖੋਜ ਕਵੀਰਾਜ ਭਾਈ ਸੰਤੋਖ ਸਿੰਘ ਜੀ ਨੇ ਕੀਤੀ ਹੈ, ਗ੍ਰੰਥ ਸਾਹਿਬ ਵਿੱਚ ਦਰਜ ਹੈ। ਤਾਂ ਇਹ ਜੋ ਗੁਰੂ ਸਾਹਿਬ ਜੀ ਨੇ ਪੀਰਾਂ ਨੂੰ ਉਪਦੇਸ਼ ਦਿੱਤਾ ਨਾਮ ਸਿਮਰਨ ਦਾ ਵੀ ਸਭ ਤੋਂ ਵੱਡੀ ਕਰਾਮਾਤ ਨਾਮ ਦੀ ਹੈ। ਜਿਹੜਾ ਨਾਮ ਜਪਦੇ ਆ, ਏਡੀ ਵੱਡੀ ਚੀਜ਼ ਉਹਦੇ ਵੱਸ ਆ ਜਾਂਦੀ ਹੈ। ਉਹ ਕੀ ਆ? ਮਨ ਮਨ ਵਸ ਆ ਜਾਂਦਾ, ਗੁਰੂ ਦੀ ਰਹਿਮਤ ਹੋ ਜਾਂਦੀ ਹੈ। ਗੁਰਮੁਖ ਪਿਆਰਿਆ, ਇਹ ਸ਼ਮਸ ਤਬਰੇਜ਼ ਵਰਗੇ, ਸਰਮਦ ਫਕੀਰ ਵਰਗੇ, ਇਹ ਕੁਝ ਐਸੇ ਫਕੀਰ ਹੋਏ ਜਿਨ੍ਹਾਂ ਨੇ ਔਰੰਗਜ਼ੇਬ ਨੂੰ ਵੀ ਕਹਿ ਦਿੱਤਾ ਸੀ ਕਿ ਤੂੰ ਕੁੱਤਾ ਹੈ। ਐਸੇ ਸੂਫੀ ਫਕੀਰ ਹੋਏ ਜਿਨ੍ਹਾਂ ਨੇ ਮੂੰਹ ਤੇ ਆਖ ਦਿੱਤਾ ਸੀ। ਇਹ ਜਿਹੜੇ ਫਕੀਰ ਹੁੰਦੇ, ਇਹ ਕਿਸੇ ਦੀ ਪਰਵਾਹ ਨਹੀਂ ਕਰਦੇ। ਤਾਂ ਬਾਬਾ ਨਾਨਕ ਸ਼ਾਹ ਫਕੀਰ ਹਿੰਦੂਆਂ ਦੇ ਗੁਰੂ, ਮੁਸਲਮਾਨੋਂ ਕੇ ਪੀਰ। ਬਾਬਾ ਜੀ ਨੇ ਵੀ ਆਖਿਆ, ਗੁਰੂ ਸਾਬਤਾ ਪੀਰਾਂ ਦੇ ਪੀਰ, ਬਾਬਰ ਨੂੰ ਜਾਬਰ ਹੈ। ਗੁਰੂ ਅੰਗਦ ਦੇਵ ਜੀ ਨੇ ਹਮਾਯੂੰ ਨੂੰ ਆਖਿਆ ਸੀ, ਇੱਥੇ ਤਲਵਾਰ ਚੱਲਣੀ ਸੀ, ਉੱਥੇ ਤਾਂ ਚੱਲੀ ਨਹੀਂ, ਸਾਡੇ 'ਚ ਆ ਕੇ ਚਲਾਉਣਾ ਹੈ। ਉਦੋਂ ਗੁਰੂ ਅਮਰਦਾਸ ਜੀ ਨੇ ਅਕਬਰ ਬਾਦਸ਼ਾਹ ਨੂੰ ਵੀ ਪਿਆਰ ਦਾ ਸੁਨੇਹਾ ਦਿੱਤਾ, ਜਹਾਂਗੀਰ ਬੈਠਾ ਤਖਤ ਤੇ, ਛੇਵੇਂ ਪਾਤਸ਼ਾਹ ਜੀ ਨੇ ਉਹਨੂੰ ਸਮਝਾਇਆ। ਫਿਰ ਸ਼ਾਹਜਹਾਂ ਤੇ ਉਹਨੂੰ ਵੀ ਗੁਰੂ ਘਰ ਦੇ ਉੱਪਰ ਜਿਹੜੀਆਂ ਫੌਜਾਂ ਚਾੜੀਆਂ, ਡਰ ਗਿਆ ਸੀ। ਉਹਨੂੰ ਪਤਾ ਲੱਗ ਗਿਆ ਮੈਂ ਗਲਤ ਕਰ ਰਿਹਾ। ਔਰੰਗਜ਼ੇਬ ਦੀ ਮੌਤ ਜ਼ਫਰਨਾਮੇ ਨਾਲ ਹੋਈ। ਕਲਮ ਵਿੱਚ ਇੰਨੀ ਤਾਕਤ ਸੀ। ਇਹ ਸਾਰੀਆਂ ਚੀਜ਼ਾਂ ਜੋ ਹੋਈਆਂ ਇਤਿਹਾਸ ਵਿੱਚ ਅਸੀਂ ਪੜ੍ਹ ਸੁਣ ਰਹੇ ਹਾਂ। ਗੱਲਾਂ ਨਾਮ ਸਿਮਰਨ ਦੀ ਕਮਾਈ ਦੀ। ਗੁਰੂ ਮਹਾਰਾਜ ਕਿਰਪਾ ਕਰਨ, ਕੀਤੀ ਵਿਚਾਰੀ ਹਿਰਦਿਆਂ 'ਚ ਵਸੇ, ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਭੁੱਲ ਚੁੱਕ ਦੀ ਖਿਮਾ ਜੀ। ਇਹੋ ਸੱਜਣੇ ਅਸੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।